ਗੱਲ ਇਹ ਸਾਰਿਆਂ ਨੂੰ ਅੱਜ ਮੈਂ ਉਹਨਾਂ ਮਹਾਨ ਨਰੂਹਾਂ ਦੇ ਨਾਲ ਖੜਿਆ ਹਾਂ ਜਿਹੜੇ ਪਿਛਲੇ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਲਈ ਦੇਸ਼ ਦੇ ਕਿਸਾਨਾਂ ਦੇ ਹੱਕਾਂ ਲਈ ਸੱਚ ਲਈ ਆਪਣੀ ਤਨਮਨ ਦੇ ਨਾਲ ਲੜ ਰਹੇ ਨੇ ਨਵਦੀਕ ਸਿੰਘ ਜਲਵੇੜਾ ਜਿਨ੍ਹਾਂ ਨੂੰ 2 ਮਹੀਨੇ ਤੋਂ ਪੁਲਿਸ ਨੇ ਅੰਦਰ ਡੱਕ ਕੇ ਰੱਖਿਆ ਹੋਇਆ ਹੈ ਔਰ ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ ਔਰ ਮਹਾਨ ਸਾਡੇ ਯੋਧੇ ਸਿਰ ਪੰਦੇਰ ਸਾਹਿਬ ਮੋੜੀ ਸਾਹਿਬ ਮਰਜੀਤ ਸਿੰਘ ਜੀ ਮੋੜੀ ਔਰ ਸਾਰੀਆਂ ਮੇਰੇ ਇਲਾਕੇ ਦੀਆਂ ਰੂਹਾਂ ਤੇ ਹਰਿਆਣਾ ਪੰਜਾਬ ਤੇ ਸਾਰੇ ਕਿਸਾਨ ਆ ਗੋ ਬੀਕੇਯੂ ਭਗਤ ਸਿੰਘ ਜਿਹੜੀ ਜੱਥੇਬੰਦੀ ਆ ਵਾਲੇ ਦੀ ਸਾਰੇ ਇੱਥੇ ਖੜੇ ਐ ਤੇ 18 ਤੇ 19 ਤਰੀਕ ਨੂੰ 17 17 ਤੇ 18 ਤਰੀਕ ਨੂੰ ਐਸਪੀ ਆਫਿਸ ਅੰਬਾਲਾ ਦੇ ਵਿੱਚ ਗ੍ਰਾਭ ਕੀਤਾ ਜਾਣਾ ਹੈ ਔਰ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਕਿ ਤੁਸੀਂ ਪਹਿਲਾਂ ਵੀ ਰਿਜ਼ਲਟ ਦੇਖੇ ਐ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹ ਹੱਕ ਦੇ ਲਈ ਸੱਚ ਦੇ ਲੜ ਰਹੇ ਐ ਸਾਰੇ ਜਣੇ ਹੋਮ ਹੁਮਾਕੇ ਪਹੁੰਚੋ ਔਰ ਨਵਦੀਪ ਨੂੰ ਸਪੋਰਟ ਕਰੋ ਭਨੇਰ ਸਾਹਿਬ ਕੀ ਕਹਾਣੀ ਚ ਅਸੀਂ ਅੱਜ ਫੇਰ ਸਾਰੀ ਸੰਗਤ ਨੂੰ ਹਰਿਆਣਾ ਦੇ ਕਿਸਾਨਾਂ ਮਜ਼ਦੂਰਾਂ ਨੂੰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਤਰ ਭਾਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਜੋ ਇਹ ਐਸਪੀ ਦਫਤਰ ਅੰਮ੍ਰਾਲਾ ਕਟਾ ਮੋਰਚਾ ਲੱਗ ਰਿਹਾ 17 ਤੇ 18 ਦਾ ਮਤਾਵਾ ਪੈਣਾ ਨੂੰ ਨੌ ਜਮਾਨਾਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਗਿਣਤੀ ਦੇ ਵਿੱਚ 17 ਤੇ 18 ਨੂੰ 17 ਨੂੰ ਪਹਿਲਾਂ ਅੰਮ੍ਰਾਲਾ ਮੰਡੀ 'ਚ ਇਕੱਠਾ ਹੋਇਆ ਜਾਊਗਾ ਉਦੋਂ ਬਾਅਦ ਐਸਪੀ ਦਫਤਰ ਨੂੰ ਮਾਰਚ ਕਰਕੇ ਉੱਥੇ ਪਹੁੰਚ ਜਾਓ ਵਾਅਦੋ ਵਾਦ ਗਿਣਤੀ ਵਿੱਚ ਪਹੁੰਚੋ ਅਰ ਸਰਕਾਰ ਜਿਹੜਾ ਜ਼ਬਰ ਕਰ ਰਹੀ ਹੈ ਹਰਿਆਣੇ ਦੀ ਸੈਣੀ ਸਰਕਾਰ ਉਹਦਾ ਅਸੀਂ ਮੂੰਹ ਤੋੜ ਜਵਾਬ ਇਕੱਠੇ ਹੋ ਕੇ ਦਵਾਂਗੇ ਜੈਤ ਸਿੰਘ ਜੀ ਜਲਵੇੜਾ ਨਵਦੀਪ ਦੇ ਫਾਦਰ ਸਾਹਿਬ ਤੁਸੀਂ ਕਹਿਣਾ ਚਾਹੋਗੇ ਕੁਝ ਬੇਨਤੀ ਹੈ ਸਾਰਿਆਂ ਨੂੰ ਉਮੀਦ ਆ ਵੀ 17 ਤਰੀਕ ਨੂੰ ਆਪ ਇਹ ਲੜਾਈ ਲੜਨੇ ਵਾਸਤਾ ਜਿਹੜਾ ਇਹ ਆਪਾਂ ਨੇ ਹੁਣ ਕੀ ਵੀ ਲੜਨੀ ਆ ਜੋ ਆਪਣੀ ਜਾਨ ਦੇਗੇ ਨਵਦੀਪ ਤੋਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਉਨੇ ਆ ਜਾਣਾ ਆ ਉਹਨਾਂ ਨੇ ਨਿਆਣਾ ਜਿਹਨਾਂ ਤੇ ਸੀਖ ਦੀਆਂ ਦੇਗੇ ਉਹਨ ਕੀ ਵੀ ਲੜਾਈ ਆਪਾਂ ਨੇ ਜੋ ਅਧੂਰੀ ਛੋੜ ਕੇ ਗਈ ਆ ਉਹ ਵੀ ਲੜਨੀ ਆ 17 18 ਤਰੀਕ ਨੂੰ ਜਿਆਦਾ ਜਿਆਦਾ ਸੰਖਿਆਵਾਂ ਅੰਬਾਲਾ ਅਨਾਜ ਮੰਡੀ ਪਹੁੰਚੋ ਧੰਨਵਾਦ ਕੀ ਬਾਤ ਆ ਤੁਸੀਂ ਦੇਖਿਆ ਹੁਣ ਇਸ ਪਰਿਵਾਰ ਦੇ ਅੱਗੇ ਸਿਰ ਝੁਕਦਾ ਸਾਨੂੰ ਭਗਤ ਸਿੰਘ ਜੀ ਦੇ ਪਰਿਵਾਰ ਦੀ ਦੀ ਯਾਦ ਆਉਂਦੀ ਆ ਹਾਲਾਂਕਿ ਆਪਣੇ ਪੁੱਤਰ ਦੀ ਇਹਨਾਂ ਨੂੰ ਇੰਨੀ ਫਿਕਰ ਨਹੀਂ ਜਾ ਜਿਹਨੇ ਸ਼ਹੀਰ ਕਿਸਾਨ ਹੋਇਆ ਉਹਨਾਂ ਬਾਰੇ ਵੀ ਸੋਚ ਰਹੇ ਨੇ ਔਰ ਅਮਰਜੀਤ ਸਿੰਘ ਜੀ ਮੋੜੀ ਬੀਕੇਯੂ ਸ਼ਹੀਦ ਭਗਤ ਸਿੰਘ ਅੰਬਾਲਾ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਇਹ ਹੀ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਵਰਕਾਂ ਦੇ ਲੋਕਾਂ ਨੂੰ ਕਿਉਂਕਿ ਜਿਹੜਾ ਇਹ ਅੰਦੋਲਨ ਹੈ ਕੱਲੇ ਕਿਸਾਨ ਤੇ ਮਜ਼ਦੂਰ ਦਾ ਨਹੀਂ ਇਹ 150 ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਕਾਰਪੋਰੇਟ ਘਰਾਣੇ ਤੇ ਸਰਕਾਰ ਮਿਲ ਕੇ ਕਰਦੀ ਹੈ ਉਹਨਾਂ ਉਸ ਲੁੱਟ ਨੂੰ ਰੋਕਣ ਵਾਸਤੇ ਆਪਣੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਦੀ ਤੇ ਉਸ ਦੇ ਵਿੱਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ ਜਿਹੜੀ ਲੜਾਈ ਦਾ ਲੜਾਈ ਨੂੰ ਲੈ ਕੇ ਸਾਡੇ ਸਾਥੀ ਲੜ ਰਹੇ ਸੀ ਉਹਨਾਂ ਨੂੰ ਜਿਹੜਾਂ ਦੇ ਵਿੱਚ ਡਕਿਆ ਤਸੱਦਦ ਕੀਤਾ ਬੇਬੁਨਿਆਤਾ ਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਿਆ ਹੋਇਆ ਹੈ ਤੇ ਉਹਨਾਂ ਨੂੰ ਛਡਵਾਣਾ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੀ ਲੜਾਈ ਲੜਦੇ ਨੇ ਉਹਨਾਂ ਨੂੰ ਹੌਸਲਾ ਮਿਲੇ ਬਲ ਮ ਵੀ ਸਾਡੇ ਪਿੱਛੇ ਦੁਨੀਆ ਖੜੀ ਹੈ ਜਿਨ੍ਹਾਂ ਦੀ ਅਸੀਂ ਲੜਾਈ ਲੜ ਰਹੇ ਹਾਂ ਉਹ ਸਾਡੇ ਪਿੱਛੇ ਹਨ ਉਹਨਾਂ ਦਾ ਹੌਸਲਾ ਵਧੇ ਤੇ ਆਪਾਂ ਉਹਨਾਂ ਨੂੰ ਰਿਹਾ ਕਰਾਣਾ ਆ ਤੇ ਜਿਹੜਾ ਰਹਿੰਦੇ ਆਪਣੇ ਕਹਿਣ ਜਿਵੇਂ ਜੈ ਸਿੰਘ ਕਰੇ ਸੀ ਵੀ ਆਪਣੇ ਸ਼ਹੀਦਾਂ ਨੇ ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ ਨੇ ਉਹਨਾਂ ਨੂੰ ਪੂਰੇ ਕਰਨਾ ਹੈ ਸੋ 150 ਕਰੋੜ ਦੀ ਆਵਾਮ ਦੀ ਜਿਹੜੀ ਸਰਕਾਰ ਤੇ ਕਾਰਪੋਰੇਟ ਘਰਾਣੇ ਕਰਦੇ ਨੇ ਉਸ ਨੂੰ ਰੋਕਣ ਵਾਸਤੇ ਆਪਾਂ ਨੇ ਇੱਕ ਜੁੱਟੋ ਕੇ ਲੜਾਈ ਲੜਨੀ ਆ ਮੈਂ ਆਸ ਕਰਾਂਗਾ 17 18 ਤਰੀਕ ਨੂੰ ਅੰਮ੍ਰਾਲਾ ਐਸਪੀ ਦਫਤਰ ਦਾ ਘਰਾਵ ਹੈ ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਡ ਚੜ ਕੇ 17 ਤਰੀਕ ਨੂੰ ਸਵੇਰੇ 10:00 ਵਜੇ ਅੰਮ੍ਰਾਲਾ ਅਨਾਜ ਮੰਡੀ ਵਿੱਚ ਪਹੁੰਚੋ ਉੱਥੋਂ ਤੋਂ ਆਪਾਂ 11:00 ਵਜੇ ਫਿਰ ਐਸਪੀ ਦਫ਼ਤਰ ਨੂੰ ਪਹੁੰਚ ਕਰਨਾ ਹੈ ਸੋ ਸਾਰੇ ਸਾਥੀਆਂ ਨੂੰ ਅਪੀਲ ਕਰੂੰਗਾ ਵੱਧ ਚੜ ਕੇ ਪਹੁੰਚੋ ਆਸ ਕਰਾਂਗੇ ਤੁਸੀਂ ਉੱਥੇ ਪਹੁੰਚੋਗੇ ਤੇ ਇਹ ਆਪਾਂ ਲੜਾਈ ਜਿੱਤਾਂਗੇ ਬਹੁਤ ਬਹੁਤ ਧੰਨਵਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਥੈਂਕ ਯੂ ਸੋ ਮਚ